ਮੇਰਾ ਨਾਮ ਰਾਹੁਲਵੀਰ ਸਿੰਘ ਆ। ਮੈਂ ਤੁਹਾਨੂੰ ਘਰ ਦਿਖਾਉਣਾ ਚਾਹੁੰਦਾ ਹਾਂ। ਆਹ ਸਾਡੀ ਸ਼ੈੱਡ ਆ। ਮੈਂ ਤੁਹਾਨੂੰ ਗਾਈਆਂ, ਆਹ ਸਾਡੀ ਚਿੱਟੀ ਗਾਈ ਆ, ਆਹ ਸਾਡੀ ਆਹ ਸਾਡੀ ਚਿੱਟੀ ਗਾਈ ਆ, ਆਹ ਸਾਡੀ ਕਾਲੀ ਗਾਈ ਆ ਗਾਈਆਂ ਤੇ ਆਹ ਦੇਖੋ, ਆਹ ਸਾਡੀ ਗਾਈਆਂ ਪੱਠੇ ਖਾਂਦੀਆਂ ਆ। ਆਹ ਗਾਈ ਗਾਈ ਚਿੱਟੀ ਆ, ਆਹ ਗਾਈ ਕਾਲੀ ਆ। ਤੇ ਇੱਥੇ ਆਪਾਂ ਪੱਠੇ ਕੁਤਰਦੇ ਗਾਈਆਂ ਵਾਸਤੇ ਤੇ ਆਪਾਂ ਇੱਥੇ ਆਪਾਂ ਇੱਥੇ ਗਾਈਆਂ ਵਾਸਤੇ ਪੱਠੇ ਕੁਤਰਦੇ ਤੇ ਇੱਥੇ ਤੂੜੀ ਹੁੰਦੀ ਆ, ਆਪਾਂ ਗਾਈਆਂ ਵਾਸਤੇ ਫੂਡ ਬਣਾਉਂਦੇ ਆ। ਤੇ ਆ ਸਾਡਾ ਗਾਈਆਂ ਦਾ ਸਟੋਰ ਰੂਮ ਆ, ਇੱਥੇ ਫੀਡ ਹੁੰਦੀ ਆ ਤੇ ਇੱਥੇ ਸਭ ਕੁਝ ਪਿਆ, ਫੀਡ ਫੂਡ ਪਈ ਆ। ਤੇ ਤੇ ਆ ਸਾਡੀ ਗਾਈਆਂ ਦਾ ਕਮਰਾ ਆ, ਇੱਥੇ ਸਾਡੀ ਗਾਈਆਂ ਸੌਂਦੀਆਂ ਆ। ਆ ਸਾਡੀ ਸਾਰੀ ਦੀ ਸਾਰੀ ਸ਼ੈੱਡ ਆ, ਅਸੀਂ ਆਪਾਂ ਬਣਾਈ ਆ। ਤੇ ਆ ਸਾਡੇ ਦੋ ਤਵੇ ਆ ਤੇ
ਆਹ ਕੰਮ ਕੀ ਹੋ ਗਿਆ ਯਾਰ, ਬੀਬੀ ਮਿੱਟੀ ਬੋਲ ਗਿਆ, ਕੰਮ ਹੀ ਕੱਚਾ ਹੋਇਆ।
ਤੇ ਆ ਸਾਡੇ ਆਪਾਂ ਫਰੂਟ ਬੀਜੇ ਆ ਤੇ ਆਪਾਂ ਇੱਧਰ ਨੂੰ ਇੱਥੇ ਆਪਾਂ ਨਿੰਬੂ ਬੀਜੇ ਆ। ਇਹ ਸਾਡੇ ਸਾਡੇ ਨਿੰਬੂ ਆ ਤੇ ਆ ਸਾਡਾ ਅਹ, ਅਮਰੂਦ ਆ। ਤੇ ਆ ਸਾਡੀ ਸਾਰੀਆਂ ਦੀ ਸਾਰੀਆਂ ਸਬਜ਼ੀਆਂ ਆ। ਤੇ ਇੱਧਰ ਵੀ ਸਬਜ਼ੀ ਆ, ਇੱਧਰ ਵੀ ਸਬਜ਼ੀ ਆ। ਆਪਾਂ ਆਪਣੀ ਪੈਲੀ 'ਚ ਸਬਜ਼ੀਆਂ ਬੀਜ ਆ ਆਪਾਂ ਸਾਰੇ ਦੇ ਸਾਰੇ ਸਾਗ ਬੀਜੇ ਆ। ਅਸੀਂ ਇੱਥੇ ਪੈਲੀਆਂ 'ਚ ਸਾਰਾ ਕੁਛ ਬੀਜਿਆ ਪਿਆ
ਮੈਂ ਡੈਡੀ
ਤੇ ਇੱਧਰ ਆਪਾਂ ਕੁਛ ਬੀਜਣਾ ਆ ਜੇ। ਉਧਰ ਝੋਨਾ ਝੋਨਾ ਆ, ਇੱਧਰ ਸਾਡੀ ਪਾਲਕਾਂ ਆ, ਇੱਧਰ ਅਸੀਂ ਬੀਜ ਤੇ ਇੱਧਰ ਆਹ ਦੇਖੋ, ਕਊਏ ਸਾਡੇ ਪੈਲੀ 'ਚ ਆਉਂਦੇ ਆ।
ਉਹਦਾ ਪੁੱਤ ਡੈਡੀ ਜੀ ਬੱਚਨ ਦੇ
ਤੇ ਆਹ ਸਾਡੀ ਪੈਲੀ, ਸਾਰੀ ਪੈਲੀ 'ਚ ਹੀ ਆਪਾਂ ਘਾਹ ਬੀਜਿਆ ਆ।
ਮੇਰੇ ਨਾਲ ਬਣਾਈ ਆ। ਮੈਂ ਇੱਥੇ ਨਹੀਂ ਰੱਖਣਾ ਪੈਰ।
ਇੱਥੇ ਹੀ ਪੈ। ਤੂੰ ਮੇਰੀ ਤੂੰ ਕੋਣ?
ਤੂੰ ਮੇਰੀ ਤੂੰ ਕੋਣ?
ਨਾਮ ਦੱਸ।
ਨਾਮ ਦੱਸ।
ਤੂੰ ਤੂੰ
ਨਕਲੀ ਨੱਕੂ ਕਿਹੜੇ ਗਾਵੇਗੀ?
ਨੱਕੂ ਕਿਹੜੇ ਗਾਵੇਗੀ? ਤੇਰਾ ਜੂਗਾ।
ਤੇਰਾ ਜੂਗਾ।
ਆ
ਆ
ਤੇਰੀ ਤਾ
ਤੇਰੀ ਤਾ।
ਆ ਤੰਗ ਲਏਗਾ।
ਤੂੰ ਹੀ ਸੰਗ ਲਏਗਾ।
ਬੰਦਾ ਅਦੇ ਕਹਾਂਗੇ
ਬੰਦਾ ਮੈਂ।
ਓ ਨੀਂਦ ਆਉਂਦੀ ਆ। ਅਰੇ ਪਾਕਿਸਤਾਨ ਕਿੱਥੋਂ ਆਏਗਾ? ਹਾਂ, ਸੋ ਜਾਣਾ। ਆਏ ਓਏ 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 ਓਏ। ਹਟ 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 ਹਟ। ਟਗੇ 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 ਟਗੇ।
ਇਹ ਮੇਰਾ ਭਰਾ ਆ ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੂਗੀ ਤੇ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਕਰ ਦਿਓ ਕਮੈਂਟ 'ਚ ਸ਼ੇਅਰ ਕਰ ਦਿਓ। ਧੰਨਵਾਦ।